ਹਾਂਜੀ ਦੋਸਤੋ, ਆਪਣੇ ਵਿਆਹ ਦੀ ਖੁਸ਼ੀ ਸਾਰਿਆਂ ਨਾਲੋਂ ਵੱਧ ਆਪਣੀ ਮਾਂ ਨੂੰ ਹੁੰਦੀ ਹੈ, ਪਰ ਇਸ ਵੀਰ ਦੀ ਮਾਂ ਕੁਝ ਸਮਾਂ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ। ਇਹ ਵੀਰ ਵਿਆਹ ਵਾਲੇ ਦਿਨ ਆਪਣੀ ਮਾਂ ਦੀ ਤਸਵੀਰ ਨੂੰ ਦੇਖ ਕੇ ਬਹੁਤ ਜ਼ਿਆਦਾ ਰੋਂਦਾ ਹੈ। ਇਸ ਵੀਰ ਨੂੰ ਰੋਂਦਿਆਂ ਹੋਇਆਂ ਵੇਖ ਕੇ ਇਸ ਦੀਆਂ ਭੈਣਾਂ ਵੀ ਬਹੁਤ ਜ਼ਿਆਦਾ ਰੋਣ ਲੱਗ ਜਾਂਦੀਆਂ ਹਨ। ਇਸ ਵੀਰ ਦਾ ਪਰਿਵਾਰ ਅੰਦਰੋਂ ਅੰਦਰੀ ਇਹ ਗੱਲ ਸੋਚਦਾ ਹੈ ਕਿ ਜੇਕਰ ਅੱਜ ਮਾਂ ਜਿਉਂਦੀ ਹੁੰਦੀ ਤਾਂ ਬਹੁਤ ਜ਼ਿਆਦਾ ਖੁਸ਼ ਹੋਣੀ ਸੀ। ਅੱਜ ਕਿਸੇ ਦਾ ਵੀ ਬਰਾਤ ਚੜ੍ਹਨ ਨੂੰ ਦਿਲ ਨਹੀਂ ਕਰਦਾ। ਜਦੋਂ ਇਸ ਵੀਰ ਦੇ ਆਨੰਦ ਕਾਰਜ ਹੋ ਰਹੇ ਹੁੰਦੇ ਹਨ, ਇਸ ਵੀਰ ਦੇ ਘਰ ਵਾਲੀ ਆਪਣੀ ਸੱਸ ਨੂੰ ਯਾਦ ਕਰਕੇ ਬਹੁਤ ਜ਼ਿਆਦਾ ਰੋਂਦੀ ਹੈ। ਦੋਸਤੋ, ਮਾਂ ਤਾਂ ਮਾਂ ਹੁੰਦੀ ਹੈ। ਚਾਚੀਆਂ ਤਾਈਆਂ ਤਾਂ ਸਿਰਫ ਇੱਕ ਮਾਂ ਹੋਣ ਦਾ ਫਰਜ਼ ਨਿਭਾਉਂਦੀਆਂ ਹਨ, ਪਰ ਮਾਂ ਕਦੇ ਵੀ ਬਣਦੀ ਨਹੀਂ ਹੁੰਦੀ। ਦੋਸਤੋ, ਜੇਕਰ ਇਸ ਵੀਰ ਦੀ ਮਾਂ ਅੱਜ ਜਿਉਂਦੀ ਹੁੰਦੀ ਤਾਂ ਸਾਰੇ ਰੀਤੀ ਰਿਵਾਜ ਬਹੁਤ ਜ਼ਿਆਦਾ ਖੁਸ਼ੀ ਦੇ ਨਾਲ ਨਿਭਾਉਣੇ ਸੀ। ਦੋਸਤੋ, ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਇਸ ਦੁਨੀਆ ਤੋਂ ਕਿਸੇ ਦੀ ਵੀ ਮਾਂ ਚਲੀ ਨਾ ਜਾਵੇ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।